ਇਹ ਸੁਖਬੀਰ ਬਾਦਲ ਨੂੰ ਪਤਾ, ਇਹਨਾਂ ਨੂੰ ਸਾਰਾ ਕੁਝ ਪਤਾ, ਪੁਰਾਣੇ ਖੁੰਡ ਨੇ ਇਹ, ਇਹਨਾਂ ਨੂੰ ਸਾਰਾ ਕੁਝ ਪਤਾਗਾ ਵੀ ਕਿਹੜਾ ਬੰਦਾ ਕੀ ਕਰ ਸਕਦਾ, ਕਿਉਂਕਿ ਇਹਨਾਂ ਨੇ ਪਹਿਲਾਂ ਕਰੇ ਹੁੰਦੇ ਨੇ। ਪਾ ਲਓ ਵੋਟਾਂ। ਅੱਜ ਦਾ ਕੀ ਹੋਇਆ, ਰਿਜ਼ਲਟ ਤਾਂ ਕੱਲ ਹੀ ਆਇਆ, ਚਾਰ ਤਰੀਕ, ਅੱਜ ਪੰਜੀ ਹੋਈ ਆ ਬਈ। ਅੱਜ ਹੀ ਲਾਈਟ ਦਾ ਕੱਟ ਵੱਜ ਗਿਆ। ਅੱਜ ਦੇਖਿਓ ਗਾਹਾਂ ਲਾ ਲਿਓ ਝੋਨਾ। ਇਹ ਤਾਂ ਆਪਣੇ ਲੋਕਾਂ ਨੂੰ ਦਿਮਾਗ ਨਹੀਂ ਹੈਗਾ। ਅਗਲਾ ਕਹਿੰਦਾ ਵੀ ਯਾਰ ਫ੍ਰੀ ਉਹੀ ਕਿਉਂ ਦੇਈ ਜਾਂਦੇ ਨੇ? ਉਹ ਤਾਂ ਵੋਟਾਂ ਕਰਕੇ ਸੀਗਾ। ਸਾਡੇ ਪਿੰਡ ਵਾਲੇ ਵੀ ਕਹਿੰਦੇ ਹੁੰਦੇ ਤੇ ਵੋਟਾਂ ਮੰਗਦੇ, ਵੋਟਾਂ ਲੈਣ ਆਉਂਦੇ ਤੇ ਘਰ ਘਰ ਫਿਰਦੇ ਤੇ। ਕਿਉਂ ਬਾਈ, ਲਾਈਟ ਆਉਂਦੀ ਨਾ ਖੇਤਾਂ ਵਾਲੀ, ਸਾਰਾ ਸਾਰਾ ਦਿਨ ਚੱਲਦੀ ਹੈ ਕਿ ਨਹੀਂ ਚੱਲਦੀ ਦੱਸੋ? ਰਾਤ ਖੇਤ ਜਾਣ ਨੂੰ ਲੋੜ ਪੈਂਦੀ ਰਾਤ ਨੂੰ? ਨਹੀਂ ਪੈਂਦੀ। ਮੁਫਤ ਬਿਜਲੀ ਦਿੱਤੀ ਹੈ ਕਿ ਨਹੀਂ ਦਿੱਤੀ? ਆ ਦੇਖੋ ਨਜ਼ਾਰਾ ਆਇਆ ਪਿਆ ਜੱਟਾਂ ਨੂੰ, ਲੈ ਲਓ ਨਜ਼ਾਰੇ। ਬਾਈ ਜੀ ਆਹ ਗੱਲ ਸੁਣ ਲਓ, ਸੁਖਬੀਰ ਬਾਦਲ ਨੇ ਜਮੀ ਬਿਲਕੁਲ ਸੱਚ ਕਿਹਾ ਸੀਗਾ, ਸੁਣ ਲਓ ਮਾੜਾ ਜਿਹਾ।
ਕਰ ਲੋ, ਦੋ ਤਰੀਕ ਨੂੰ ਬਿਜਲੀ ਦੇ ਕੱਟ ਦਸ ਦਸ ਘੰਟੇ ਲੱਗਣੇ ਆ, ਚੇਅਰਮੈਨ ਨੇ ਮੈਨੂੰ ਦੱਸਿਆ ਹੈ। ਕਿਉਂਕਿ ਬਿਜਲੀ ਇਹਨਾਂ ਦੀ ਖਤਮ ਹੋ ਗਈ, ਕਿਉਂਕਿ ਇਹਨਾਂ ਨੇ ਨਵਾਂ ਯੂਨਿਟ ਬਣਾਇਆ ਨਹੀਂ। ਹੁਣ ਤਾਂ ਇਲੈਕਸ਼ਨ ਕਰਕੇ ਇੰਤਜ਼ਾਮ ਕਰੀ ਬੈਠੇ ਖਰੀਦ ਖਰੂਦ ਕੇ। ਦੋ ਤਰੀਕ ਦੇ ਬਾਅਦ ਇੱਕ ਤਾਂ ਜਨਰੇਟਰ ਦਾ ਖਰੀਦਣ ਦਾ ਬਿਆਨਾ ਦਿਓ ਅੱਜ ਜਾਣ ਤੋਂ ਪਹਿਲੇ, ਜਾਂ ਇਨਵਰਟਰ ਲੈ ਲਓ, ਇੱਕ ਮੱਛਰ ਮਾਰਨ ਵਾਲੀ ਦਵਾਈ ਨਾਲ ਘਰੇ ਰੱਖੋ ਜੀ।
ਬਈ ਇਹ ਗੱਲ ਸੱਚ ਕਿਉਂ ਆ? ਜਦੋਂ ਦੋ ਤਰੀਕ ਹੋਈ ਸੀ ਵੋਟਾਂ ਪੈਣ ਤੋਂ ਬਾਅਦ, ਪਹਿਲਾਂ ਜਿਹੜੀ ਖੇਤਾਂ ਦੀ ਲਾਈਟ ਸੀਗੀ ਬਾਰਾਂ ਬਾਰਾਂ ਪੰਦਰਾਂ ਪੰਦਰਾਂ ਘੰਟੇ ਚੱਲੀ ਜਾਂਦੀ ਸੀਗੀ। ਪਿੰਡਾਂ ਦੇ ਵਿੱਚ ਵੋਟਾਂ ਸਾ ਕੀ ਕਹਿ ਕੇ ਲੈਂਦੇ, ਦੇਖੋ ਲਾਈਟ ਸਾਰਾ ਦਿਨ ਚੱਲੀ ਜਾਂਦੀ ਆ, ਬਿੱਲ ਮਾਫ ਹੋ ਗਏ। ਹੁਣ ਜਿਹੜੀ ਖੇਤਾਂ ਦੀ ਲਾਈਟ ਆ ਚਾਰ ਘੰਟੇ ਆਉਂਦੀ ਆ ਬਈ, ਮੈਸੇਜ ਤੁਹਾਨੂੰ ਦਿਖਾ ਦਿੰਦੇ ਆ, ਚਾਰ ਘੰਟੇ ਦਾ ਮੈਸੇਜ ਆਉਣ ਲੱਗ ਗਿਆ, ਸਾਢੇ ਨੌ ਤੋਂ ਡੇਢ ਵਜੇ ਤੱਕ ਦਾ ਮੈਸੇਜ ਆਉਣ ਲੱਗ ਗਿਆ। ਦੂਜੀ ਜਿਹੜੀ ਘਰ ਵਾਲੀ ਲਾਈਟ ਆ, ਪਹਿਲਾਂ ਕਦੇ ਵੀ ਨਹੀਂ ਗਈ ਤੇ ਇੰਨਾ ਟਾਈਮ ਤੜਕੇ ਦੀ, ਆਹੋ ਤੜਕੇ ਦੀ ਲਾਈਟ ਨਹੀਂ ਹੈਗੀ, ਹਜੇ ਤੱਕ ਨਹੀਂ ਆਈ ਲਾਈਟ। ਇਹ ਤਾਂ ਵੋਟਾਂ ਕਰਕੇ ਸੀਗਾ ਬਈ ਜਿਹੜਾ ਸਾਰਾ ਕੁਝ ਚੱਲ ਰਿਹਾ ਸੀਗਾ। ਆ ਵੋਟਾਂ ਪੈ ਗਈਆਂ, ਖੇਤ ਵਾਲੀ ਲਾਈਟ ਪਹਿਲਾਂ ਤੜਕੇ ਸਾਢੇ ਪੰਜ ਛੇ ਵਜੇ ਚੱਲ ਪੈਂਦੀ ਸੀ, ਹੱਥ ਨੇ ਪਤਾ ਨਹੀਂ ਕਿੰਨੇ ਵਜੇ ਜਾਂਦੀ ਸੀਗੀ। ਹੁਣ ਸਾਢੇ ਨੌ ਵਜੇ ਆਉਂਦੀ ਆ, ਡੇਢ ਵਜੇ ਨੂੰ ਭੱਜ ਜਾਂਦੀ ਆ। ਘਰ ਵਾਲੀ ਲਾਈਟ ਸਵੇਰ ਵਾਲੀ ਗਈ, ਸਵੇਰ ਦੀ ਗਈ ਹੋਈ ਆ, ਹਜੇ ਤੱਕ ਨਹੀਂ ਆਈ ਹੈਗੀ। ਇਹ ਸੁਖਬੀਰ ਬਾਦਲ ਨੂੰ ਪਤਾ, ਇਹਨਾਂ ਨੂੰ ਸਾਰਾ ਕੁਝ ਪਤਾ, ਪੁਰਾਣੇ ਖੁੰਡ ਨੇ ਇਹ, ਇਹਨਾਂ ਨੂੰ ਸਾਰਾ ਕੁਝ ਪਤਾਗਾ ਵੀ ਕਿਹੜਾ ਬੰਦਾ ਕੀ ਕਰ ਸਕਦਾ, ਕਿਉਂਕਿ ਇਹਨਾਂ ਨੇ ਪਹਿਲਾਂ ਕਰੇ ਹੁੰਦੇ ਨੇ। ਪਾ ਲਓ ਵੋਟਾਂ। ਅੱਜ ਦਾ ਕੀ ਹੋਇਆ, ਰਿਜ਼ਲਟ ਤਾਂ ਕੱਲ ਹੀ ਆਇਆ, ਚਾਰ ਤਰੀਕ, ਅੱਜ ਪੰਜੀ ਹੋਈ ਆ ਬਈ। ਅੱਜ ਹੀ ਲਾਈਟ ਦਾ ਕੱਟ ਵੱਜ ਗਿਆ। ਅੱਜ ਦੇਖਿਓ ਗਾਹਾਂ ਲਾ ਲਿਓ ਝੋਨਾ। ਇਹ ਤਾਂ ਆਪਣੇ ਲੋਕਾਂ ਨੂੰ ਦਿਮਾਗ ਨਹੀਂ ਹੈਗਾ। ਅਗਲਾ ਕਹਿੰਦਾ ਵੀ ਯਾਰ ਫ੍ਰੀ ਉਹੀ ਕਿਉਂ ਦੇਈ ਜਾਂਦੇ ਨੇ? ਉਹ ਤਾਂ ਵੋਟਾਂ ਕਰਕੇ ਸੀਗਾ। ਸਾਡੇ ਪਿੰਡ ਵਾਲੇ ਵੀ ਕਹਿੰਦੇ ਹੁੰਦੇ ਤੇ ਵੋਟਾਂ ਮੰਗਦੇ, ਵੋਟਾਂ ਲੈਣ ਆਉਂਦੇ ਤੇ ਘਰ ਘਰ ਫਿਰਦੇ ਤੇ। ਕਿਉਂ ਬਾਈ, ਲਾਈਟ ਆਉਂਦੀ ਨਾ ਖੇਤਾਂ ਵਾਲੀ, ਸਾਰਾ ਸਾਰਾ ਦਿਨ ਚੱਲਦੀ ਹੈ ਕਿ ਨਹੀਂ ਚੱਲਦੀ ਦੱਸੋ? ਰਾਤ ਖੇਤ ਜਾਣ ਨੂੰ ਲੋੜ ਪੈਂਦੀ ਰਾਤ ਨੂੰ? ਨਹੀਂ ਪੈਂਦੀ। ਮੁਫਤ ਬਿਜਲੀ ਦਿੱਤੀ ਹੈ ਕਿ ਨਹੀਂ ਦਿੱਤੀ? ਆ ਦੇਖੋ ਨਜ਼ਾਰਾ ਆਇਆ ਪਿਆ ਜੱਟਾਂ ਨੂੰ, ਲੈ ਲਓ ਨਜ਼ਾਰੇ।
ਸੱਚੀ ਗੱਲ ਆ, ਕਹਿੰਦਾ ਜਨਰੇਟਰ ਤਿਆਰ ਕਰ ਲਓ, ਜਿਹਦੇ ਕੋਲ ਹੈ ਹੀ ਨਹੀਂ ਇਨਵਰਟਰ ਵੀ, ਕਹਿੰਦਾ ਕੰਮ ਜਵਾਬ ਦੇਣਗੇ। ਹੁਣ ਚਾਰ ਘੰਟੇ ਵੀ ਦੇਖੋ, ਅੱਜ ਤੋਂ ਦਸ ਪੰਦਰਾਂ ਦਿਨ ਪਹਿਲਾਂ ਲਾਈਟ ਦੀ ਕੀ ਲੋੜ ਸੀਗੀ? ਕੋਈ ਲੋੜ ਨਹੀਂ ਸੀਗੀ, ਠੀਕ ਹੈ। ਹੁਣ ਚਾਰ ਘੰਟੇ ਕਰਤੀ। ਆਹੀ ਹੁੰਦੇ ਨੇ ਮਸਲੇ ਇਹਦਾ। ਝੂਠ ਤੂਫਾਨ ਨੇ ਬਈ, ਬਹੁਤ ਬੋਲੀ ਜਾਂਦੇ ਨੇਗੇ। ਤੇ ਉਦੋਂ ਪਹਿਲਾਂ ਤੁਹਾਨੂੰ ਮੈਂ ਦੱਸਦਾ, ਕਹਿੰਦਾ ਹਜ਼ਾਰ ਰੁਪਏ ਕਹਿੰਦੇ ਹਜ਼ਾਰ ਰੁਪਏ ਪਾਵਾਂਗੇ। ਵੋਟਾਂ ਤੋਂ ਪਹਿਲਾਂ ਨੇ ਕੀ ਕਹਿਤਾ? ਕਹਿੰਦਾ ਗਿਆਰਾਂ ਸੌ ਰੁਪਏ ਦੇਵਾਂਗੇ। ਵੋਟਾਂ ਤੋਂ ਪਹਿਲਾਂ ਹੀ ਕਹਿਤਾ, ਜੋ ਦੇਣਗੇ ਦੇਖੀ ਜਾਊ। ਫੇਰ ਕਿਰਾਇਆ ਮਾਫ ਕਹਿੰਦੇ ਹੋ ਗਿਆ। ਕਿਰਾਇਆ ਮਾਫ ਕਰਿਆ ਵੀ ਆਪਦੀ ਜੇਬ 'ਚ ਦਿੰਦਾ, ਆਪਣੇ ਤੇ ਟੈਕਸ ਲਾ ਕੇ ਹੋਰ ਵਧਾਤਾ, ਕਿਸੇ ਹੋਰ ਪਾਸੇ ਲਾਤਾ। ਬਿਜਲੀ ਫ੍ਰੀ ਦਿੰਦੇ ਨੇਗੇ। ਫ੍ਰੀ ਬਿਜਲੀ ਫ੍ਰੀ ਨਹੀਂ ਦੇਣੀ ਤੀ, ਜੇ ਦਸ ਰੁਪਏ ਯੂਨਿਟ ਤੀ ਉਹਦਾ ਛੇ ਰੁਪਏ ਰੇਟ ਕਰ ਦਿੰਦੇ, ਜੇ ਪੰਜ ਰੁਪਏ ਤੀ ਉਹਦਾ ਤਿੰਨ ਰੁਪਏ ਜਾਂ ਦੋ ਰੁਪਏ ਰੇਟ ਕਰ ਦਿੰਦੇ, ਸਾਰੇ ਇਹਨੂੰ ਸਾਰੇ ਘਰਾਂ ਨੂੰ ਫਾਇਦਾ ਹੋ ਜਾਂਦਾ। ਇਹਦਾ ਸਾਰੇ ਗਲਤ ਫੈਸਲੇ ਲਿੱਤੇ ਹੋਏ ਨੇ ਬਈ, ਫ੍ਰੀ ਬਿਜਲੀ ਵਾਲਾ, ਕਿਰਾਏ ਮਾਫ ਵਾਲਾ, ਆ ਜਾਂ ਲਾਈਟ ਬਾਰਾਂ ਤੇਰਾਂ ਤੇਰਾਂ ਘੰਟੇ ਦੇਈ ਜਾਂਦੇ ਤੇ, ਇਹ ਸਾਰੇ ਫੈਸਲੇ ਗਲਤ ਨੇ। ਸਾਰਾ ਪੰਜਾਬ ਨੂੰ ਡੋਬਣ ਲਈ ਫੈਸਲੇ ਨੇ ਲਿੱਤੇ ਹੋਏ ਨੇ। ਜਿਹੜਾ ਕੀ ਯਾਰ ਬੱਸ ਵਾਲੇ ਨੇਗੇ ਕਿਰਾਏ ਮਾਫ ਵਾਲਾ, ਉਹ ਜਾ ਕੇ ਪੁੱਛ ਲਓ, ਆਉਣ ਵਾਲੇ ਸਮੇਂ ਵਿੱਚ ਪ੍ਰਾਈਵੇਟ ਹੋਣਾ, ਕਿਉਂਕਿ ਘਾਟੇ ਚੱਲ ਰਿਹਾ ਹੈਗਾ ਉਹ। ਉਹ ਕਿਰਾਇਆ ਮਾਫ ਨਹੀਂ ਚਾਹੀਦਾ ਸੀਗਾ, ਜਿਹਦੀ ਪੈਨਸ਼ਨ ਲੱਗੀ ਸੀ ਉਹਦਾ ਕਿਰਾਇਆ ਮਾਫ ਚਾਹੀਦਾ ਸੀ ਬਸ, ਚਾਹੇ ਬੰਦਾ ਸੀ ਚਾਹੇ ਬੁੜੀ ਸੀ। ਜਿਹੜਾ ਬਿਜਲੀ ਹੈਗਾ ਮਾਫ ਨਹੀਂ ਚਾਹੀਦੀ ਸੀ, ਜੇ ਸੱਤ ਰੁਪਏ ਯੂਨਿਟ ਆ ਚਾਰ ਰੁਪਏ ਕਰ ਦਿੰਦੇ, ਸਾਨੂੰ ਕੋਈ ਫਰਕ ਨਹੀਂ ਪੈਂਦਾ ਸੀ। ਮਾੜਾ ਬਿੱਲ ਬੁੱਲ ਦਿੰਦੇ ਦਿੱਤਾ ਜਾਂਦਾ, ਕੋਈ ਘਰੇ ਬਿਜਲੀ ਫੂਕਦੇ ਬਿੱਲ ਭਰਨਾ ਕੋਈ ਫਰਕ ਨਹੀਂ ਪੈਂਦਾ ਹੈਗਾ। ਆ ਪੰਦਰਾਂ ਪੰਦਰਾਂ ਘੰਟੇ ਲਾਈਟ ਦੇਣ ਨੂੰ ਕਿਹਨੂੰ ਕਿਹਾ ਸੀਗਾ? ਲੋਕਾਂ ਨੇ ਕੰਪਿਊਟਰ ਕਰਾ ਤੋਂ ਪਹਿਲਾਂ ਵੀ ਪਾਣੀ ਛੱਡ ਛੱਡ ਕੇ ਰੌਣੀ ਕੀਤੀਆਂ, ਵਾਹਣ ਵਾਹ ਕੇ ਫੇਰ ਕੰਪਿਊਟਰ ਕਰਾ ਲਵਾ ਕੇ ਫੇਰ ਪਾਣੀ ਛੱਡ ਕੇ ਪੱਧਰ ਕਰਕੇ ਦੇਖਿਆ ਵੀ ਠੀਕ ਆ, ਫੇਰ ਬਾਲਿਆ, ਹੁਣ ਫੇਰ ਛੱਡਣਗੇ, ਕਿਉਂਕਿ ਜੇ ਤੁਹਾਡੇ ਪੰਦਰਾਂ ਘੰਟੇ ਲਾਈਟ ਛੱਡੀ ਤੀ ਤਾਂ ਕੰਮ ਹੋ ਰਿਹਾ ਹੈਗਾ। ਨਹੀਂ ਪਹਿਲਾਂ ਲੋਕ ਸੁੱਕਾ ਵਾਹਣ ਪੱਟਦੇ ਹੁੰਦੇ ਸੀਗੇ, ਹੁਣ ਲੋਕਾਂ ਨੇ ਪਹਿਲਾਂ ਵੀ ਪਾਣੀ ਛੱਡਣਾ ਛੱਡਣਾ ਸ਼ੁਰੂ ਕਰਤਾ। ਕਿੱਥੇ ਜਾਵਾਂਗੇ ਯਾਰ? ਇਹਨਾਂ ਦੀ ਰਾਜਨੀਤੀ ਤੁਸੀਂ ਕਿੱਥੇ ਸਮਝ ਸਕਦੇ ਹੋ? ਆਪਣੇ ਵਰਗੇ ਬੌਲੇ ਲੋਕ ਨੇਗੇ ਜਿਹੜੇ ਮਗਰ ਲੱਗੇ ਫਿਰਦੇ ਨੇ। ਸਵੇਰ ਦੀ ਲਾਈਟ ਗਈ ਹੋਈ ਹੈ ਬਈ ਘਰ 'ਚ, ਹਾਲੇ ਤੱਕ ਨਹੀਂ ਆਈ।